ਹਾਂਜੀ ਬਾਈ ਜੀ, ਕਿੱਥੋਂ ਆਏ ਹੋ?
ਬਾਈ ਮੈਂ ਲੋਕਲ ਲੁਧਿਆਣੇ ਤੋਂ ਹੀ ਆ ਤੇ ਹੁਸਨ ਲਾਲ ਹੀਰਾ ਤੇ ਬੀਬਾ ਰਵਿੰਦਰ ਰੂਬੀ ਜੀ।
ਲੁਧਿਆਣੇ ਤੋਂ, ਠੀਕ ਹੈ। ਠੀਕ ਹੈ ਜੀ।
ਅੱਜ ਬੜੀ ਖੁਸ਼ੀ ਹੋਈ ਆ ਕਿ ਬੜਾ ਹਰੇਕ ਸਾਲ ਨਵੀਂ ਤੋਂ ਨਵੀਂ ਰੂਹ ਮਿਲਦੀ ਆ ਦੇਖਣ ਵਾਸਤੇ, ਔਰ ਐਸਾ ਮਤਲਬ ਮੇਲਾ ਕਿ ਜਿਹੜਾ ਕਿ ਸਦਾ ਹੀ ਲੱਗਿਆ ਰਹਿਣਾ।
ਠੀਕ ਹੈ ਜੀ। ਠੀਕ ਹੈ ਜੀ। ਸਤਿ
Amar Singh Chamkila ਤੇ Biba Amarjot, ਜਿਨ੍ਹਾਂ ਨੇ ਬਹੁਤ ਲੋਕਾਂ ਨੂੰ ਰੋਟੀ ਪਾਇਆ, ਜਿਹੜੇ ਕਿ ਅੱਜ ਉਹਨਾਂ ਦੀ ਕਮਾ ਕਮਾ ਕੇ ਗੀਤ ਗਾ ਗਾ ਕੇ ਉਹਨਾਂ ਨੇ ਕੋਠੀਆਂ ਦੇ ਮਾਲਕ ਬਣ ਗਏ।
ਠੀਕ ਹੈ ਜੀ। ਠੀਕ ਹੈ ਜੀ।
ਇਹੋ ਜਿਹਾ ਮਾਂ ਨੇ ਪੁੱਤ ਜੰਮਿਆ ਕਿ Dugri ਦੇ ਵਿੱਚ ਚਮਕੀਲਾ, ਉਹ ਸਦਾ ਹੀ ਅਮਰ ਰਹੂਗਾ।
ਸਦਾ ਜੀ।
ਇਸ ਕਰਕੇ ਮੈਂ ਸਾਰੇ ਭਰਾਵਾਂ ਦਾ, ਦੋਸਤਾਂ ਦਾ, ਮੈਂ ਤੇ ਹੁਸਨ ਲਾਲ ਹੀਰਾ ਤੇ ਬੀਬਾ ਰਵਿੰਦਰ ਰੂਬੀ ਜੀ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ, ਉਹਨਾਂ ਦਾ ਹੀ ਸੁਣਾ ਦਿਓ।
ਹਾਂਜੀ, ਦੋ ਕੁ ਚੀਜ਼ਾਂ ਉਹਨਾਂ ਦੀਆਂ ਸੁਣਾਵਾਂਗੇ। ਤੋਂ ਪਹਿਲਾਂ ਤਲਵਾਰ ਮੈਂ ਕਲਗੀ ਕਰਦੀ ਹਾਂ।
ਵਾਹ ਜੀ ਵਾਹ, ਤਾੜੀ ਮਾਰ ਦਿਓ ਬਾਈ ਥੋੜੀ ਜਿਹੀ।
ਹਾਂ, ਕਿਉਂਕਿ
ਤਾੜੀ ਮਾਰ।
ਇੱਕ ਸ਼ੇਰ ਪਹਿਲਾਂ ਬੋਲ ਦਵਾਂ।
ਹਾਂਜੀ
ਜਦੋਂ ਦੇਸ਼ ਜਾਂ ਕੌਮ ਤੇ ਪਈ ਬਿਪਤਾ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ।
ਬਾਈ ਜੀ।
ਜਦੋਂ ਜ਼ੁਲਮ ਦੀ ਨਦੀ ਵਿੱਚ ਹੜ੍ਹ ਆਇਆ, ਤੇ ਪਹਿਲਾਂ ਹੱਸ ਕੇ ਤਰੀ ਪੰਜਾਬੀਆਂ ਨੇ। ਚੌਹਾਂ ਪਾਸਿਆਂ ਤੇ ਕਿੱਧਰੋਂ ਆਈ ਗੋਲੀ, ਤੇ ਪਹਿਲਾਂ ਹਿੱਕ ਤੇ ਚੜੀ ਪੰਜਾਬੀਆਂ ਨੇ।
ਤਲਵਾਰ ਮੈਂ ਕਲਗੀ ਧਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਜਦ ਸਤਿਗੁਰ ਮੈਨੂੰ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਹੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ, ਹੋ ਹੋ।
ਮੈਂ ਤੀਰ ਸੱਚੀ ਸਰਕਾਰ ਦਾ ਹਾਂ, ਮੈਂ ਨਹੀਂ ਕਿਸੇ ਤੋਂ ਹਾਰਦਾ ਹਾਂ। ਜਦੋਂ ਸਤਿਗੁਰ ਮੈਨੂੰ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਹੋ ਹੋ
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨੇ ਹਿੱਕ ਨਾਲ ਲਾਈ। ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਅੱਗ ਦੇ ਵਾਂਗਰ ਵਰਦੀ ਹਾਂ, ਜਦ ਸਤਿਗੁਰ ਮੈਨੂੰ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਹੀ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ, ਹੋ ਹੋ।
ਉਹ ਮੈਨੂੰ ਕਿਤਨਾ ਪਿਆਰ ਨਹੀਂ ਕਰਦੇ ਕੀ ਦੱਸਾਂ ਤਲਵਾਰੇ, ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਮੈਂ ਪਾਪੀ ਬਖਸ਼ਣ ਹਾਰਦਾ ਹਾਂ, ਜਦੋਂ ਸਤਿਗੁਰ ਮੈਨੂੰ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ ਹਾਂ। ਮੈਂ ਤੀਰ ਸੱਚੀ ਸਰਕਾਰ ਦਾ ਹਾਂ।
ਤਲਵਾਰ ਮੈਂ ਕਲਗੀ ਧਰਦੀ
ਮੈਂ ਤੀਰ ਸੱਚੀ ਸਰਕਾਰ ਦਾ ਹਾਂ,
ਤਲਵਾਰ ਮੈਂ ਕਲਗੀ ਧਰਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ ਹਾਂ। ਹੋ ਸੋ ਇਹ ਸੀ ਬਾਈ ਜੀ ਸਾਡੇ ਦੁਨੀਆ ਦੇ ਬਾਦਸ਼ਾਹ, ਬਹੁਤ ਬੁਲੰਦ ਕਲਾ ਦੇ ਮਾਲਕ Amar Singh Chamkila ਤੇ Biba Amarjot ਜੀ, ਉਹਨਾਂ ਨੇ ਜਿਹੜਾ ਧਾਰਮਿਕ ਗੀਤ ਗਾਇਆ। ਤੋਂ ਹੁਣ ਥੋੜੀਆਂ ਜਿਹੀਆਂ ਮਿੱਠੀਆਂ ਯਾਦਾਂ ਉਹਨਾਂ ਨਾਲ ਕਰ ਲਈਏ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੋਹ ਮੇਰਾ ਲੈ ਕੇ ਸਿੱਧਾ ਆਣ ਕੇ ਤਰ੍ਹਾਂ ਦੇ ਵਿੱਚ ਵੱਜਿਆ। ਹਾ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ। ਹਾ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ। ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਵੈਲੀਆਂ ਦੇ ਵੈਰ ਕੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਪਹਿਲਾ ਕੰਮ ਵੈਲੀਆਂ ਦੇ ਵੈਰ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਉਹ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਉਹ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਉਹ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਚਰਖੀ ਤਰਿੰਜਣਾ ਚ ਡੋਲੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬੋਲੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨ ਕੰਮ ਤੋਂ ਫਿਰੇ ਉਹ ਲਾਉਂਦਾ ਜੈ ਵੱਟੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਰੁੜ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਟੀ ਦਾ।
ਉਹ ਤੇਰਾ ਦੁੱਖਾਂ ਦੇ ਵਿੱਚ ਵੈਲੀ ਬਣਿਆ, ਛਾਨਣੀ ਚ ਦੇਖ ਲੈ ਸਰੀਰ ਛਣਿਆ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਪੈੜਾ ਪਲਾ ਲਿਆ ਨੀ ਸਾਲੇ ਨਸ਼ਿਆਂ ਨੇ। ਉਹ ਕੁੰਡਲ ਸਰੀਰ ਮੇਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ, ਉਹ ਕੁੰਡਲ ਸਰੀਰ ਮੇਰਾ ਖਾ ਲਿਆ ਨੀ ਸਾਲੇ ਨਸ਼ਿਆਂ ਨੇ।
ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਬਹਿ, ਮਾਰੀ ਵੇ ਗੜਾਸੀ ਕੀ ਨੇ ਤੇਰੀ ਲੱਤ ਵੇ। ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਵੇ, ਮਾਰੀ ਵੇ ਗੜਾਸੀ ਕੀ ਨੇ ਤੇਰੀ ਲੱਤ ਵੇ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨ ਕੰਮ ਤੋਂ ਫਿਰੇ ਉਹ ਲਾਉਂਦਾ ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਰੁੜ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ।
ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜੇ ਹੋਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜੇ ਹੋਣਾ ਜੱਗ ਤੇ ਨਾ ਰਹਿ ਗਿਆ। ਉਹ ਚੱਲ ਮੇਰੇ ਨਾਲ ਕਿਤੇ ਲੈ ਲਈਏ ਲਾਵਾਂ, ਚੱਲ ਮੇਰੇ ਨਾਲ ਕਿਤੇ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਬਾਜੀ। ਚਿੱਤ ਕਰਦੇ ਉਹ ਕਰਦੇ ਮੁੰਡੇ ਦਾ ਰਾਜੀ, ਚਿੱਤ ਕਰਦੇ
ਚੁੰਮ ਕੇ ਰੁਮਾਲ ਫੜਾਉਂਦਾ ਨੀ ਜੈ ਵੱਡੀ ਦਾ,
ਉਹ ਕਰਦੇ ਮੁੰਡੇ ਦਾ ਰਾਜੀ, ਚਿੱਤ ਕਰਦੇ
ਚੁੰਮ ਕੇ ਰੁਮਾਲ ਫੜਾਉਂਦਾ ਨੀ ਰੁੜ ਜਾਣੀ ਦਾ।
ਉਹ ਕਰਦੇ ਮੁੰਡੇ ਦਾ ਰਾਜੀ ਨੀ ਚਿੱਤ ਕਰਦੇ।
ਬਹੁਤ ਸੋਹਣਾ ਗਾਇਆ।